अल्लाहुल आलमीन उनको भी शिफा अता फरमा। अल्लाह, इनकी ज़िंदगी के अंदर भरपूर खुशियाँ नसीब फरमा, आपस में प्यार और मोहब्बत से रहने की तौफीक अता फरमा। इलाहुल आलमीन, रहम का, करम का, आफ़ियत का मामला फरमा। महज़ अपने फ़ज़ल करम से हुज़ूर सल्लल्लाहु तआला अलैहि वसल्लम के सदक़े तुफ़ैल से मुख्तसर सी दुआ को कबूल मंज़ूर फरमा। रब्बना तक़ब्बल मिन्ना इन्नका अंतस समीउल अलीम व तुब अलैना इन्नका अंतत तव्वाबुर रहीम।
ਮੇਰਾ ਨਾਮ ਹਰਸਿਮਰਤ ਸਿੰਘ ਢਿੱਲੋਂ ਆ ਜੀ। ਅਸੀਂ ਸਮਰਾਲੇ ਦੇ ਵਾਸੀ ਹਾਂ ਤੇ ਅੱਜ ਅਸੀਂ ਸਾਰਿਆਂ ਦੀ ਹਜ਼ੂਰੀ ਵਿੱਚ ਬਹੁਤ ਹੀ ਰੱਬ ਕਰਨ ਕਰਾਉਣੇ ਵਾਲਾ ਤਾਂ ਰੱਬ ਹੀ ਕਰਾਉਂਦਾ ਜੀ ਜੋ ਕਰਾਉਂਦਾ ਹੈ, ਤੇ ਬਾਕੀ ਅਸੀਂ ਤਾਂ ਇੱਕ ਜ਼ਰੀਆ ਬਣਦੇ ਹਾਂ। ਤੇ ਅੱਜ ਸਾਰਿਆਂ ਦੀ ਹਜ਼ੂਰੀ ਵਿੱਚ ਇਹ ਸਾਡੀਆਂ ਦੁਕਾਨਾਂ ਅਸੀਂ ਮਸਜਿਦ ਨੂੰ ਡੋਨੇਟ ਕਰ ਰਹੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਚੰਗੇ ਕੰਮ ਲਈ ਯੂਜ਼ ਹੋ ਰਹੀ ਆ ਤੇ ਅਸੀਂ ਬਹੁਤ ਖੁਸ਼ ਹਾਂ ਤੇ ਅਸੀਂ ਇਹਦੇ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਸਾਰੀ ਕਮਿਊਨਿਟੀ ਨੂੰ ਜੀ, ਸਾਰੇ ਸਮਰਾਲੇ ਵਾਸੀਆਂ ਨੂੰ।
ਅੱਜ ਹੋਲਾ ਮਹੱਲਾ ਵੀ ਆ।
ਹਾਂਜੀ।
ਇਹੀ ਦਿਨ ਕਿਉਂ ਚੁਣਿਆ ਗਿਆ?
ਇਹ ਉੱਪਰ ਵਾਲੇ ਤੋਂ ਹੀ ਚੁਣਿਆ ਗਿਆ ਜੀ। ਹਾਂ ਜੀ, ਸਾਡੇ ਹੱਥ ਵੱਸ ਕੁਝ ਨਹੀਂ ਸੀਗਾ ਜੀ ਤੇ ਸਾਰਿਆਂ ਦੀ ਬਸ ਇਹ ਬਸ ਖੁਸ਼ਕਿਸਮਤੀ ਹੈ ਕਿ ਅੱਜ ਦਾ ਦਿਨ ਹੀ ਚੁਣਿਆ ਗਿਆ ਜੀ ਇਹ। ਹਾਂਜੀ।
ਗੁਲਜ਼ਾਰ ਮੁਹੰਮਦ, ਸਟੇਟ ਅਫਸਰ, ਪੰਜਾਬ ਵਕਫ ਬੋਰਡ। ਤੇ ਅੱਜ ਇਹਨਾਂ ਨੇ, ਢਿੱਲੋਂ ਸਾਹਿਬ ਨੇ ਜਿਹੜੀਆਂ ਦੋ ਦੁਕਾਨਾਂ ਨੇ ਸਾਨੂੰ ਮਸਜਿਦ ਦੇ ਇਸਤੇਮਾਲ ਲਈ ਦਾਨ ਦਿੱਤੀਆਂ ਨੇ। ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਕਿਉਂ ਇਹਦੇ ਨਾਲ ਇੱਕ ਆਪਸੀ ਭਾਈਚਾਰੇ ਨੂੰ ਇੱਕ ਬਲ ਮਿਲਿਆ। ਇਹਨਾਂ ਨੇ ਮਤਲਬ ਵੀ ਮਸਜਿਦ ਦੇ ਇਸਤੇਮਾਲ ਲਈ ਦੁਕਾਨਾਂ ਇਹ ਜਿਹੜੀਆਂ ਹੈਗੀਆਂ ਨੇ ਦਾਨ ਦਿੱਤੀਆਂ ਨੇ ਸਾਨੂੰ।
ਤੁਸੀਂ ਇਹਨਾਂ ਨਾਲ ਰਾਬਤਾ ਕਿਵੇਂ ਕਾਇਮ ਕੀਤਾ?
ਰਾਬਤਾ ਤਾਂ ਸਾਡੀ ਕਮੇਟੀ ਹੀ ਕਰਨ ਵਾਲੀ ਹੈ। ਕਮੇਟੀ ਨੇ ਹੀ ਰਾਬਤਾ ਕਾਇਮ ਕੀਤਾ ਇਹਨਾਂ ਨਾਲ।
ਬਿਲਕੁਲ ਫ੍ਰੀ ਨੇ ਜਿਹੜੀਆਂ ਡੋਨੇਟ?
ਫ੍ਰੀ ਆਫ ਕਾਸਟ ਦਿੱਤੀਆਂ ਗਈਆਂ ਦੁਕਾਨਾਂ ਜਿਹੜੀਆਂ?
Free of cost.
ਤੇ ਹੁਣ ਮਸਜਿਦ ਦੇ ਹਿੱਸੇ ਆ ਜਾਣਗੀਆਂ?
ਮਸਜਿਦ ਦੇ ਇਸਤੇਮਾਲ ਵਾਸਤੇ ਯੂਜ਼ ਹੋਣਗੀਆਂ ਇਹ, ਹੋਰ ਕਿਸੇ ਇਸਤੇਮਾਲ ਵਾਸਤੇ।